Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਲੱਚਰਤਾ ਫੈਲਾਉਣ ਵਾਲਿਆਂ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸੀ ਅਤੇ ਉਹਨਾਂ ਕਿਹਾ ਸੀ ਕਿ ਤੁਸੀਂ ਸੁਧਰ ਜਾਓ, ਨਹੀਂ ਤਾਂ ਅਗਲਾ ਨੰਬਰ ਤੁਹਾਡਾ ਵੀ ਹੋ ਸਕਦਾ ਹੈ, ਹੋ ਸਕਦਾ ਹੈ ਤੁਹਾਡੀ ਲਾਸ਼ ਵੀ ਨਾ ਲੱਭੇ। ਤਾਂ ਗੱਲ ਇੱਥੇ ਹੀ ਨਹੀਂ ਮੁੱਕਦੀ। ਆਪ ਜੀ ਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਪੰਜਾਬ ਦੇ ਲੋਕ ਆਣੇ ਸ਼ੁਰੂ ਹੋ ਗਏ ਹਨ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਬੰਬੀਹਾ ਗਰੁੱਪ ਪੰਜਾਬ, ਹੁਣ ਬ- ਬੰਬੀਹਾ ਗਰੁੱਪ ਪੰਜਾਬ ਵੱਲੋਂ ਵੀ ਦੀਪਿਕਾ ਲੂਥਰਾ ਨੂੰ ਮੇਲ ਕਰ ਦਿੱਤੀ ਗਈ ਹੈ। ਬਿਲਕੁਲ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਹੁਣ ਤੇਰੀ ਵਾਰੀ ਹੈ, ਹੁਣ ਤੇਰਾ ਸੋਧਾ ਲਾਣਾ ਹੈ, ਤੇਰਾ ਸੋਧਾ ਲਗਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਤਾਂ ਤੁਸੀਂ ਸਮਝ ਸਕਦੇ ਹੋ ਕਿ ਹੁਣ ਜਿਹੜੇ ਗੈਂਗਸਟਰ ਨੇ, ਉਹ ਵੀ ਇਸ ਦੇ ਵਿੱਚ ਆਣੇ ਸ਼ੁਰੂ ਹੋ ਗਏ ਹਨ, ਕਿਉਂਕਿ ਉਹਨਾਂ ਨੇ ਸਾਰਿਆਂ ਨੇ ਇਹ ਬੀੜਾ ਚੁੱਕਿਆ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਇਹ ਗੰਦ ਹੈ ਜਾਂ ਲੱਚਰਤਾ ਕਹਿ ਲਈਏ, ਇਹਨੂੰ ਖਤਮ ਕਰਨਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੀ ਆਉਣ ਵਾਲੀ ਨਸਲ, ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਜਿਹੜੇ ਹੁਣ ਦੀ ਪੀੜ੍ਹੀ ਚੱਲ ਰਹੀ ਹੈ, ਉਸ ਨੂੰ ਲੱਚਰਤਾ ਵੱਲ ਵਧਣ ਨਹੀਂ ਦੇਵਾਂਗੇ। ਇਸ ਤੋਂ ਬਚਾਓ ਕਰਨ ਦੇ ਲਈ ਘਬਰਾਈ ਹੋਈ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ, ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਪਹਿਲਾਂ ਵੀ ਧਮਕੀਆਂ ਆਈਆਂ ਸੀ ਤਾਂ ਦੀਪਿਕਾ ਲੂਥਰਾ ਉਦੋਂ ਵੀ ਬਖਲਾ ਗਈ ਸੀ, ਕਿਉਂਕਿ ਉਸਨੇ ਬਖਲਾਉਣ ਤੋਂ ਬਾਅਦ ਕਈ ਚੈਨਲਾਂ ਨੂੰ ਆਪਣੀ ਇੰਟਰਵਿਊ ਵੀ ਦਿੱਤੀ, ਜਿਸ ਵਿੱਚ ਉਹਨੇ ਕਿਹਾ ਕਿ ਹੁਣ ਤਾਂ ਮੈਂ ਸੁਧਰ ਗਈ ਹਾਂ, ਹੁਣ ਤਾਂ ਮੈਂ ਆਪਣਾ ਜਿਹੜਾ ਪੁਰਾਣਾ ਡਾਟਾ ਸੀ ਉਹ ਵੀ ਡਿਲੀਟ ਕਰ ਦਿੱਤਾ ਹੈ ਮੇਰੇ ਅਕਾਊਂਟ ਦੇ ਵਿੱਚੋਂ। ਹੱਥ ਜੋੜ ਕੇ ਉਸਨੇ ਮਾਫੀ ਵੀ ਮੰਗੀ ਸੀ। ਤਾਂ ਉਸਨੇ ਕਿਹਾ ਸੀ, ਹੁਣ ਮੈਂ ਕੁਝ ਅਜਿਹਾ ਅਪਲੋਡ ਨਹੀਂ ਕਰਾਂਗੀ। ਹੁਣ ਉਸ ਦਾ ਡਰ ਵੱਧ ਗਿਆ ਹੈ, ਜਿਸ ਕਾਰਨ ਉਸਨੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਕੋਲ ਮੰਗ ਕੀਤੀ ਹੈ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਸੁਰੱਖਿਆ ਦਿੱਤੀ ਜਾਵੇ। ਅਤੇ ਤੁਸੀਂ ਦੇਖ ਹੀ ਰਹੇ ਹੋ, ਜੋ ਅਸੀਂ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾ ਰਹੇ ਹਾਂ ਸਕਰੀਨ ਤੇ, ਇਸ ਦੇ ਵਿੱਚ ਦੀਪਿਕਾ ਲੂਥਰਾ ਦੇ ਬਾਹਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵੀ ਖੜੀ ਹੋਈ ਹੈ ਅਤੇ ਪੂਰੇ ਐਕਟਿਵ ਤਰੀਕੇ ਦੇ ਨਾਲ ਜਿਹੜੀ ਪੁਲਿਸ ਹੈ ਉਹ ਡਿਊਟੀ ਕਰ ਰਹੀ ਹੈ। ਸੋ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜਰੂਰ ਦੱਸੋ। Bharat News ਦੇ ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।